ਪੋਲਿਟਿਕਸ ਬਦਲ ਰਹੀ ਹੈ, ਵੋਟਰ ਦਾ ਮੂਡ ਬਦਲ ਰਿਹਾ ਹੈ। ਠੀਕ ਹੈ, ਆਪਾਂ ਨੂੰ ਰਾਜਨੀਤੀ 'ਚ ਵੋਟਾਂ ਦਾ ਵੀ ਉਹ ਰੱਖਣਾ, ਪਰ ਘੱਟੋ ਘੱਟ ਇਸ ਤਰ੍ਹਾਂ ਦਾ ਰੱਖੋ ਕਿ ਆਪਾਂ ਇਕੱਲੇ ਵੋਟਾਂ ਤੇ ਸੈਂਟਰਿਕ ਨਾ ਹੋ ਜਾਈਏ ਨਾ ਕਿ ਬਸ ਵੋਟਾਂ ਹੀ ਵੋਟਾਂ। ਵੋਟਾਂ ਤੋਂ ਬਿਨਾਂ ਵੀ ਬਹੁਤ ਕੰਮ ਨੇ। ਮੈਨੂੰ ਗਾਲਾਂ ਦੇਣੀਆਂ ਨੇ, ਬੜਾ ਟਾਈਮ ਮਿਲੂਗਾ ਤੁਹਾਨੂੰ ਇਲੈਕਸ਼ਨਾਂ ਵੇਲੇ, ਜਿੰਨੀਆਂ ਮਰਜ਼ੀ ਗਾਲਾਂ ਕੱਢ ਲਿਓ, ਆਹ ਨਹੀਂ ਕੀਤਾ, ਉਹ ਨਹੀਂ ਕੀਤਾ, ਆਹ ਨਹੀਂ ਕੀਤਾ। ਉਹ ਤਾਂ ਇੱਥੋਂ ਤੱਕ ਕਹਿ ਜਾਂਦੇ ਹੋ ਕਿ ਜਦੋਂ ਇਹਨਾਂ ਜੋਕਾਂ ਤੋਂ ਸਾਡਾ ਖਹਿੜਾ ਛੁੱਟੂਗਾ, ਉਦੋਂ ਬਾਅਦ ਫਿਰ ਪਤਾ ਨਹੀਂ ਜੋਕਾਂ ਪਤਾ ਨਹੀਂ ਕਿਹਨੂੰ ਕਹੀ ਜਾਂਦੇ ਆ, ਹੈਨਾ? ਸਾਨੂੰ ਤਾਂ ਜੋਕਾਂ ਹੀ ਦੱਸਦੇ ਆ, ਜੋਕਾਂ, ਮਟੀਰੀਅਲ, ਜਮੂਰੇ, ਇਹੋ ਜਿਹੇ ਲਫ਼ਜ਼ ਸਾਡੇ ਲਈ ਵਰਤੇ ਜਾ ਰਹੇ ਨੇ। ਪਬਲਿਕ ਇਹ ਸਾਰਾ ਦੇਖਦੀ ਹੈ, ਕਿਉਂਕਿ ਇਹ ਹੜਬੜਾਹਟ ਹੈ। ਦੀਵਾ ਜਦੋਂ ਬੁਝਦਾ ਹੁੰਦਾ ਨਾ, ਫ ਫ ਫ ਜ਼ਿਆਦਾ ਕਰਦਾ ਹੁੰਦਾ ਉਹ। ਸੋ ਬੁਝਣ ਵਾਲੇ ਦੀਵੇ ਨੇ, ਅਸੀਂ ਤਾਂ ਉਮੀਦਾਂ ਦੇ ਦੀਵੇ ਜਗਾਉਣ ਵਾਲੇ ਬੰਦੇ ਆ ਜੀ। ਅਸੀਂ हमारी नजर हमेशा मंजिल पे रहती है, हमारी नजर हमेशा मंजिल पे रहती है, इन आंखों ने कभी ਮੀਲ का पत्थर नहीं देखा। ਸਰ, ਮੀਲ ਦੇ ਪੱਥਰ ਦੇਖ ਕੇ ਸਫ਼ਰ ਪੂਰੇ ਨਹੀਂ ਹੁੰਦੇ ਵੀ ਇੰਨੇ ਕਿਲੋਮੀਟਰ ਰਹਿ ਗਿਆ। ਸਿੱਧਾ ਅਰਜਨ ਵਾਂਗੂ ਨਿਸ਼ਾਨਾ ਮੱਛੀ ਦੀ ਅੱਖ 'ਚ ਵੱਜਣਾ ਚਾਹੀਦਾ। ਔਰ ਸਾਡਾ ਨਿਸ਼ਾਨਾ ਹੈ ਪੰਜਾਬ ਨੂੰ ਨੰਬਰ ਇੱਕ ਸੂਬਾ ਬਣਾਉਣਾ, ਪੰਜਾਬ ਨੂੰ ਖੁਸ਼ਹਾਲ ਬਣਾਉਣਾ, ਪੰਜਾਬ ਦੀ ਖੋਈ ਖੋਈ ਹੋਈ, ਪੰਜਾਬ ਦੀ ਫਿੱਕੀ ਪਈ ਹੋਈ ਗਲੋਰੀ ਨੂੰ ਵਾਪਸ ਲੈ ਕੇ ਆਉਣਾ। ਔਰ ਉਹਦੇ ਵਿੱਚ ਪਰਮਾਤਮਾ, ਜਦੋਂ ਸੱਚੇ ਦਿਲੋਂ ਕੋਈ ਕੰਮ ਕਰੀਏ, ਪਰਮਾਤਮਾ ਵੀ ਸਾਥ ਦਿੰਦਾ। ਤਾਂ ਉਮੀਦ ਹੈ ਕਿ ਗੁਰੂ ਮਹਾਰਾਜ ਦੀ ਕਿਰਪਾ ਨਾਲ, ਉਹਨਾਂ ਦੀ ਸੁਮੱਤ ਨਾਲ, ਉਹਨਾਂ ਦੇ ਬਖਸ਼ੇ ਹੋਏ ਬਲ ਨਾਲ ਅਸੀਂ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਵਾਂਗੇ। ਕੋਈ ਕੈਲੀਫੋਰਨੀਆ, ਲੰਡਨ, ਪੈਰਿਸ ਬਣਾਉਣ ਦੀ ਲੋੜ ਨਹੀਂ। ਸਾਨੂੰ ਤਾਂ ਸਾਡਾ ਪੰਜਾਬ ਹੀ ਮੁੜ ਕੇ ਆ ਜੇ, ਅਸੀਂ ਤਾਂ ਉਸੇ 'ਚ ਹੀ ਖੁਸ਼ ਰਵਾਂਗੇ।